ਚੱਲਿਆ ਜੀ ਮੇਰੇ ਪੇਕਿਆਂ ਦੇ ਘਰੇ ਪਿੰਡ। ਆਹ ਸਕੂਲ ਆ ਮੇਰਾ ਸਰਕਾਰੀ। ਜੀ, ਕੀ ਹਾਲ ਚਾਲ ਆ ਜੀ? ਉਮੀਦ ਕਰਦੀ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਜੇਕਰ ਆਪਣੇ ਚੈਨਲ ਤੇ ਤੁਸੀਂ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋ ਅੱਜ ਆਪਾਂ ਚੱਲੇ ਆ ਜੀ ਮੇਰੇ ਪੇਕਿਆਂ ਦੇ ਘਰੇ ਪਿੰਡ, ਪਿੰਡ ਚੱਲੀ ਆ। ਸੋ ਤੁਹਾਨੂੰ ਮੈਂ ਕਿੱਦਾਂ ਦੇ ਲੱਗੀ ਤਿਆਰ? ਮੈਂ ਸਿੰਪਲ ਹੀ ਹੋਈ ਆ ਜੀ, ਦੇਖ ਸਕਦੇ ਤੁਸੀਂ, ਤੇ ਪੰਜਾਬੀ ਜੁੱਤੀ ਆ। ਤੇ ਕਿੱਦਾਂ ਦੀ ਲੱਗੀ ਮੈਂ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ।
ਤੇ ਪਿੰਡ ਆਪਾਂ ਕਿਹੜੇ ਚੱਲੇ ਅੰਮੀ?
ਨਹੀਂ, ਪਿੰਡ ਦਾ ਨਾਂ ਨਹੀਂ ਦੱਸਣਾ ਜੀ ਅਸੀਂ, ਠੀਕ ਹੈ?
ਪਿੰਡ ਉੱਥੇ ਜਾ ਕੇ ਦੱਸਾਂਗੇ।
ਹਾਂ, ਪਿੰਡ ਦੱਸ ਦਾਂਗੇ, ਚਲੋ ਜੇ ਜ਼ਰੂਰਤ ਵੀ ਪੈ ਗਈ ਦੱਸਣ ਦੀ ਦੱਸ ਵੀ। ਆਹ ਕੀ ਦਾਗ ਜੇ ਲੱਗ ਗਏ?
ਇਹ ਤਾਂ ਕੁਛ ਨਹੀਂ, ਵੈਸੇ ਹੀ ਆ।
ਵੈਸੇ ਨਹੀਂ ਬੱਬੂ।
ਉਹ ਵੈਸੇ ਹੀ ਆ, ਅੰਦਰ ਆ।
ਅੱਛਾ, ਤੇ ਆਪਾਂ ਚੱਲੇ ਆਂ ਜੀ, ਠੀਕ ਹੈ? ਤੇ ਸਾਡਾ ਤੋਰੀ ਚਲਾਊਗਾ ਗੱਡੀ।
ਤੇ ਗੱਡੀ ਮੈਂ ਕੱਢ ਲਈ ਆ, ਬਾਹਰ ਆ ਰਹੀ ਜੀ।
ਹਾਂ, ਗੱਡੀ ਕੱਢ ਲਈ ਬਾਹਰ। ਸੋ ਆਪਾਂ ਬਹਿਨੇ ਆ ਗੱਡੀ ਦੇ ਵਿੱਚ।
ਚਲੋ ਚਲੋ ਚਲੋ, ਮੰਮੀ ਬੈਠ ਗਈ ਹੈ ਜੀ।
ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੋ ਹਾਂਜੀ, ਆਪਾਂ ਘਰੋਂ ਚੱਲ ਪਏ ਸੀਗੇ, ਤੁਸੀਂ ਦੇਖ ਸਕਦੇ ਹੋ। ਤੇ ਚੱਲ ਇੱਧਰ ਕਰ ਲੈਣਾ, ਫੇਰ ਹੀ ਕੱਢੂਗਾ ਅਗਲਾ। ਹੌਲੀ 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 ਚਲਾ। ਤੇ ਮੈਂ ਇਹਨਾਂ ਨਾਲ ਡਰ ਵੀ ਲੱਗੀ ਜਾਂਦਾ ਵੀ, ਤੇ ਉਹ ਤਾਂ ਮੈਂ ਦੋ ਦੋ ਵਾਰੀ ਵਗ ਗਿਆ, ਤੀਜੀ ਵਾਰ ਜਾਣ ਲੱਗੀ ਇਹਦੇ ਨਾਲ, ਤੇ ਵਧੀਆ ਗੱਡੀ ਚਲਾਉਣ ਲੱਗ ਗਿਆ। ਚਲੋ ਬਾਬਾ ਜੀ ਦੀ ਕਿਰਪਾ, ਵਾਹਿਗੁਰੂ ਦੀ, ਹਨਾ ਜੀ। ਸੋ ਅੱਜ ਮੈਂ ਕੋਕਾ ਪਾਇਆ ਜੀ, ਤੇ ਆਪਾਂ ਚੱਲਿਆ ਪਿੰਡ, ਹਨਾ, ਤੁਹਾਨੂੰ ਦੱਸ ਦਿੱਤਾ ਸੀ ਮੈਂ।
ਹਾਂਜੀ, ਮੰਮੀ ਡਰੀ ਜਾਂਦੀ ਹੈ ਮੇਰੀ ਮੇਰੇ ਨਾਲ।
ਡਰ ਤਾਂ ਲੱਗਦਾ ਹੀ ਆ ਨਾ ਜੀ, ਜਦੋਂ ਨਵਾਂ ਨਵਾਂ ਸਿੱਖਿਆ ਹੈਗਾ। ਤੇ ਚਲੋ ਸਾਰੇ ਜਾਣੇ, ਹੌਲੀ ਚਲਾ, ਹੌਲੀ। ਆਪਾਂ ਕਿਹੜਾ ਉੱਥੇ, ਆਪਾਂ ਆਰਾਮ ਨਾਲ ਜਾਵਾਂਗੇ, ਆਰਾਮ ਨਾਲ ਆਵਾਂਗੇ। ਪਿੰਡ ਚੱਲੇ ਆ ਜੀ, ਮੈਂ ਚੱਲ ਘੁੰਮ ਫਿਰ ਆਉਂਦੇ ਆ, ਹਨਾ, ਘੁੰਮਣਾ ਫਿਰਨਾ ਚਾਹੀਦਾ ਹੈਗਾ। ਹੌਲੀ ਹੌਲੀ ਹੌਲੀ।
ਖਾ ਲਓ ਸਮੋਸੇ ਭਾਈ। ਹਾਂਜੀ, ਤੁਸੀਂ ਖਾਣੇ?
ਬਸ।
ਆ ਜਾਓ ਲੈ, ਬਸ।
ਆ ਜਾਓ ਬੀਬੀ, ਆ ਜਾਓ।
ਦੇ ਯਾਰ ਕੀ।
ਖਾ ਲਓ ਭਾਈ ਸਮੋਸੇ। ਤੇ ਕਹਿੰਦੇ ਸਾਨੂੰ ਯਕੀਨ ਨਹੀਂ ਹੋਈ ਜਾਂਦਾ। ਮੈਂ ਕਿਹਾ ਯਕੀਨ ਵਾਲੀ ਤਾਂ ਕਿਹੜੀ ਗੱਲ ਆ ਨਾ। ਇੱਧਰ ਮੈਂ ਤਾਂ ਬਹੁਤ ਘੱਟ ਖਾਂਦੀ ਆ ਇਹ।
ਹੁਣ ਤਾਂ ਮੈਂ ਠੰਡਾ ਨਹੀਂ ਸੀ, ਮੈਂ ਹੁਣ ਘੁੱਟ ਕੇ ਦੇ ਬਸ ਰੋਟੀ ਦੀਆਂ।
ਹੈਂ।
ਬਲੌਗਿੰਗ ਕਰਦਾ ਰਹੇਗਾ ਭਰਾਵਾ, ਖਾ ਲਾ। ਖਾ ਲਓ ਜੀ, ਖਾ ਲਓ। ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਅਹ, ਵੈਸੇ ਮਤਲਬ ਦੀਦੀ ਨੂੰ ਇਹ ਤੁਹਾਨੂੰ ਪਤਾ ਹੀ ਆ, ਆਪਾਂ ਇਹਨਾਂ ਚੈਨਲ ਦੀ ਗੱਲ ਕਰ ਰਹੇ ਹਾਂ ਹਨਾ। Kirna ਭੈਣ ਬਾਰੇ ਮਤਲਬ ਮੈਂ ਜਿੱਦਾਂ ਸੋਚਦੀ ਸੀ ਪਹਿਲਾਂ ਮਤਲਬ ਇਹਨਾਂ ਨੂੰ ਮਿਲਣ ਤੋਂ, ਉਹ ਤੋਂ ਕਿਤੇ ਜ਼ਿਆਦਾ ਵਧੀਆ ਨੇ, ਕਿਉਂਕਿ ਮੈਨੂੰ ਕੋਈ ਇਹਨਾਂ ਨੇ ਇਹ ਆਈ ਨਹੀਂ ਵੀ ਇਹਨਾਂ ਨੇ ਸਿਖਾਇਆ। ਮੈਂ ਇਹਨਾਂ ਦੇ ਹੱਕ ਦੇ ਵਿੱਚ ਪਹਿਲਾਂ ਵੀ ਵੀਡੀਓਜ਼ ਪਾਈਆਂ ਹੋਈਆਂ ਗੀਆਂ ਤੇ ਮੈਨੂੰ ਨਾ ਭੈਣ ਨੇ ਕਿਹਾ ਵੀ ਹਾਂ ਵੀ ਅਸੀਂ ਆਵਾਂਗੇ। ਭੈਣ ਦੀ ਵੈਸੇ ਇੱਥੇ ਆਪਣੇ ਪਿੰਡ ਰਿਸ਼ਤੇਦਾਰੀ ਵੀ ਆ ਤੇ ਮੈਨੂੰ ਸੱਚੀ ਇੰਨੀ ਖੁਸ਼ੀ ਹੋਈ, ਮੈਨੂੰ ਯਕੀਨ ਨਹੀਂ ਹੋਇਆ ਜਦ ਤੱਕ ਮੈਂ ਭੈਣ ਨੂੰ ਵੇਖਿਆ ਨਹੀਂ ਆਪਦੇ ਅੱਖੀਂ ਹਨਾ। ਤੇ ਜਿਹੜਾ ਲੋਕ ਐਵੇਂ ਬਿਨਾਂ ਕੰਮ ਤੋਂ ਭੈਣ ਨੂੰ ਟਰੋਲ ਕਰਦੇ ਨੇ, ਅੱਜ ਮੈਂ ਇਹ ਗੱਲ ਕਹਿ ਸਕਦੀ ਆ ਵੀ ਨਾ ਤਾਂ ਭੈਣ ਦੇ ਵਿੱਚ ਕੋਈ ਐਟੀਟਿਊਡ ਆ ਤੇ ਕੋਈ ਵੀ ਇਹਦੇ ਵਿੱਚ ਈਗੋ ਨਾਮ ਦੀ ਤਾਂ ਚੀਜ਼ ਹੀ ਹੈ ਨਹੀਂ। ਇੰਨੇ ਡਾਊਨ ਟੂ ਅਰਥ ਨੇ ਹਨਾ, ਨਹੀਂ ਬੰਦੇ ਦੇ ਇੰਨੇ ਵਧੀਆ ਇਹਨਾਂ ਦੇ ਫਾਲੋਅਰਸ, ਮਤਲਬ ਕਿ ਇਹਨਾਂ ਨੂੰ ਜਿਹੜੇ ਮਤਲਬ ਕਿ ਲੋਕ ਇੰਨਾ ਜਾਣਦੇ ਨੇ ਹਨਾ, ਫੋਟੋਆਂ ਕਰਾਉਣ ਨੂੰ ਤਰਸਦੇ ਨੇ।
ਬੋਲੋ।
ਉਹ ਭੈਣ ਮੇਰੇ ਕੋਲੇ ਅੱਜ ਆਈ ਆ ਵੀ ਇੰਨੀ ਡਾਊਨ ਟੂ ਅਰਥ ਆ। ਐਵੇਂ ਬਿਨਾਂ ਕੰਮ ਤੋਂ ਭੈਣ ਮੇਰੀ ਨੂੰ ਕੁਛ ਨਾ ਬੋਲਿਆ ਕਰੋ। ਮੈਂ ਤਾਂ ਅੱਜ ਤੋਂ ਬਸ
ਸੋ ਇੱਥੇ ਮੇਰੇ ਪੇਕੇ ਆ ਜੀ, ਇਹ ਸਾਡੇ ਪਿੰਡ ਦੀ ਬਹੂ ਹੈਗੀ। ਮੈਨੂੰ ਵੀ ਆ ਹੁਣ ਹੀ ਪਤਾ ਲੱਗਿਆ ਪਹਿਲਾਂ ਮੈਨੂੰ ਵੀ ਨਹੀਂ ਸੀਗਾ ਪਤਾ। ਇਹਨਾਂ ਨੇ ਚੈਨਲ ਸਾਡੇ ਤੋਂ ਨਾ ਪ੍ਰਮੋਸ਼ਨ ਕਰਵਾਈ ਸੀਗੀ ਇੱਕ ਆਪਦੇ ਚੈਨਲ ਦੀ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਹਨਾ, ਫਿਰ ਮੇਰਾ ਮਨ ਕੀਤਾ ਵੀ ਮੈਂ ਯਾਰ ਮਿਲ ਕੇ ਆਵਾਂ। ਸੋ ਇਹ ਮੇਰਾ ਪੇ- ਪੇਕਾ ਪਿੰਡ ਆ ਇਹ, ਤੇ ਇਹ ਸਾਡੇ ਪਿੰਡ ਦੀ ਨੂੰਹ ਧੀ ਹੈ ਜੀ। ਤੇ ਇਹਨਾਂ ਦੇ ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ। ਮੈਨੂੰ ਵੀ ਹੁਣ ਹੀ ਪਤਾ ਲੱਗਿਆ। ਬਾਕੀ ਭੈਣ, ਤੁਸੀਂ ਆਪਦੇ ਚੈਨਲ ਦਾ ਨਾਮ ਦੱਸ ਦਿਓ।
ਜਸਪ੍ਰੀਤ ਕੌਰ ਨਾਮ ਤੇ ਮੇਰਾ ਚੈਨਲ ਹੈਗਾ ਚੁਰਾਨਵੇਂ ਸੱਤ ਸੌ ਇਕਾਨਵੇਂ YouTube ਤੇ। ਤੇ ਇੰਸਟਾ ਤੇ ਵੀ ਮੈਂ ਰੀਲਸ ਵਧੀਆ ਪਾਉਂਦੀ ਹੈਗੀ ਤੇ ਭੈਣ ਨੇ ਕੀਤੀ ਸੀ।
ਹਾਂਜੀ, ਤੇ ਇਹਨਾਂ ਦੀਆਂ ਰੀਲਾਂ ਬਹੁਤ ਵਧੀਆ ਹੁੰਦੀਆਂ, ਦੇਖਣ ਵਾਲੀਆਂ ਹੁੰਦੀਆਂ ਭੈਣ ਦੀਆਂ। ਵੱਧ ਤੋਂ ਵੱਧ ਇਹਨਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਸਪੋਰਟ ਕਰਿਓ ਭੈਣ ਨੂੰ। ਤੇ ਭੈਣ ਦੇ ਘਰੇ ਬੈਠਿਆ ਭੈਣ ਨੇ ਬਹੁਤ ਸੇਵਾ ਕੀਤੀ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਬਹੁਤ ਘੈਂਟ ਆ ਬਈ, ਆ ਦੇਖੋ ਤੁਸੀਂ ਖਾ ਲਓ। ਮੈਂ ਤਾਂ ਚੱਕ ਲਿਆ ਇੱਕ ਰਸਗੁੱਲਾ, ਇਹਦਾ ਤਾਂ ਹੱਥਾਂ ਨਾਲ ਹੀ ਚੱਲੂ ਪੰਜਾਬੀ ਸੌਦਾ।
ਗੁਲਾਬ ਜਾਮਣਾ ਰਸਗੁੱਲਾ ਨਹੀਂ ਆ।
ਗੁਲਾਬ ਜਾਮਣਾ, ਚੱਲ ਕੋਈ ਨਾ, ਇੱਕ ਚੀਜ਼ ਹੀ ਹੁੰਦੀ ਹੈ ਇਹ।
ਕਾਲੇ ਰਸਗੁੱਲੇ।
ਕਿਹੜੀ ਗਲੀ ਅੰਮੀ?
ਚੱਲ ਚੱਲ, ਸਿੱਧਾ ਚੱਲ, ਅਗਲੀ ਗਲੀ ਆ, ਧਿਆਨ ਨਾਲ। ਇਹ ਆ ਜੀ ਸਾਡੇ ਪਿੰਡ ਦੀ ਗਲੀ, ਠੀਕ ਹੈ। ਤੇ
ਆ ਗਲੀ ਹੈ ਨਾ?
ਇਸ ਗਲੀ ਦੇ ਵਿੱਚ ਹੈਗਾ ਜੀ ਮੇਰਾ ਘਰ। ਹੁਣ ਤਾਂ ਮੇਰਾ ਘਰ ਕਾਹਦਾ, ਹੁਣ ਤਾਂ ਵਿਕ ਗਿਆ ਮੇਰਾ ਘਰ। ਤੇ ਇਹ ਗਲੀਆਂ ਦੇ ਵਿੱਚ ਮੈਂ ਖੇਡਦੀ ਵੱਡੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹ ਮੇਰੇ ਤਾਏ ਦਾ ਘਰ।
ਪੰਜਾਬੀ ਆ ਗਏ।
ਪੰਜਾਬੀ ਆ ਗਿਆ, ਕੁੱਤਾ ਪੈ ਗਿਆ ਗੱਲਾਂ ਨੂੰ।
ਆਂਟੀ ਨੇ ਕੁੱਤਾ ਲੈਤਾ ਡੋਗੀ।
ਆਂਟੀ ਆਂਟੀ
ਚੌੜ ਕਰਦਾ ਹੈ ਤਾਂ।
ਆਹ ਦੇਖੋ, ਸਾਨੂੰ ਬਹਿਣ ਨੀ ਦਿੰਦਾ। ਦਸ ਮਿੰਟ ਅਸੀਂ ਬਹਿਣਾ ਬਹਿਣਾ, ਕਮੀਨਾ ਬਹਿਣ ਨੀ ਦਿੰਦਾ। ਮੋਟਾ ਜਿਹਾ, ਉਹ ਮੋਟਾ ਜਿਹਾ, ਭੂਆ ਵਰਗਾ, ਭੂਆ ਵਰਗਾ, ਮੋਟਾ ਜਿਹਾ। ਉਹਦੇ ਚੋਣਾ ਚੋਣਾ ਕਾਕਾ ਜੀ ਸਾਡਾ ਇਹ ਕਾਕਾ। ਇਹਨੂੰ ਇੰਨਾ ਚਾਅ ਚੜਿਆ ਪਿਆ ਮੋਟੇ ਜਿਹੇ ਨੂੰ। ਆ ਦੇਖਿਓ ਹੁਣ ਕਿਵੇਂ ਕਰੂਗਾ, ਦੇਖੋ।
ਅਰੇ ਇਹਨੂੰ ਆਇਆ ਵੀ ਆਏ ਆ ਕੋਈ।
ਹਾਏ।
ਹਾਂ, ਚੱਕਦੇ ਨੀ ਤੈਨੂੰ, ਚੱਕ ਲੈਣ ਦੇ ਫਿਰ। ਵੇ ਕਦੇ ਗੁੱਲੂ ਕੰਨੀ ਜਾਂਦਾ।
ਲਾ ਲਾ। ਚੱਲ ਗਏ।
ਲੈ ਜਾਣਾ ਕੌਣ ਆ ਗਿਆ?
ਹੋਰ। ਸੋ ਹਾਂਜੀ, ਆਪਾਂ ਤੁਰ ਪਏ ਆ ਜੀ ਭਾਬੀ ਹੋਰਾਂ ਦੇ ਘਰੋਂ।
ਮੰਮੀ ਘਰੋਂ।
ਹੁਣ ਆਪਾਂ ਚੱਲੇ ਆ ਬਠਿੰਡੇ ਘਰੇ, ਤੁਸੀਂ ਦੇਖ ਸਕਦੇ ਹੋ। ਤੇ ਥੋੜਾ ਚਿਰ ਹੀ ਗੱਲਾਂ ਬਾਤਾਂ ਕੀਤੀਆਂ ਕਿਉਂਕਿ ਕਵੇਲਾ ਜਿਹਾ ਹੁੰਦਾ ਸੀਗਾ, ਘਰੇ ਜਾਣਾ ਵੀ ਜ਼ਰੂਰੀ ਸੀਗਾ, ਘਰੇ ਪਹੁੰਚਣਾ ਸੀਗਾ।
ਵੇਲਾ ਹੋ ਗਈ।
ਬਹੁਤ ਪਿਆਰ ਦਿੱਤਾ, ਬਹੁਤ ਪਿਆਰ ਮਿਲਿਆ, ਵਿਚਾਰੀਆਂ ਨੇ ਬਹੁਤ ਪਿਆਰ ਦਿੱਤਾ। ਤੇ ਇੱਕ ਮਿੰਟ ਮੈਂ ਤੁਹਾਨੂੰ ਬੈਕ। ਇਹ ਸਾਡੇ ਇੱਧਰ ਸਾਡੇ ਦੂਜੇ ਘਰ ਹੈ ਜੀ, ਇੱਧਰ ਮੇਰੇ ਦੂਜੇ ਭਰਾ ਰਹਿੰਦਾ ਹੈਗਾ ਮੇਰਾ, ਤੇ ਜਿਹਨੂੰ ਕਿ ਸਕੰਡੀ ਕਹਿੰਦੇ ਆ, ਸਕੰਡੀ ਹੈ ਨਾ ਇਹ ਅ
ਸ਼ਮਸ਼ਾਨ ਘਾਟ।
ਮਸਤ ਰਾਮ, ਬਾਬਾ ਮਸਤ ਰਾਮ ਦਾ ਉਹ ਆ ਡੇਰਾ ਇੱਥੇ। ਤੇ ਇਹ ਹੈਗਾ ਜੀ ਸਵਾਈ ਮਹਿਮਾ, ਸਵਾਈ ਮਹਿਮਾ। ਹਰਮਨ ਓਏ, ਤੇਰੇ ਨਾਨਕੇ ਤੁਰੇ ਫਿਰਦੇ ਆ ਅਸੀਂ, ਦੇਖ ਇੱਧਰ ਹਰਮਨ ਦੇ ਨਾਨਕੇ। ਪਤਾ ਹਰਮਨ ਦੇ ਪੇ- ਕਿੱਥੇ ਘਰ?
ਹਾਂ, ਇੱਧਰ ਅੱਗੇ ਜੀ ਆ।
ਹਾਂ। ਆਪਾਂ ਆਪਾਂ ਇੱਧਰ ਮੁੜਨਾ, ਹਾਂ ਹਾਂ।
ਆਹੀ ਗਲੀ ਜਾਣਾ ਨਾ ਅੰਮੀ?
ਆਉ ਮੁੜ ਗਈ। ਸੋ ਹਾਂਜੀ, ਚੱਲ ਪਿਆ ਆਪਾਂ ਘਰਾਂ ਨੂੰ। ਮੈਨੂੰ ਪਿੰਡ ਬਹੁਤ ਸੋਹਣੇ ਲੱਗੇ ਜੀ, ਬਹੁਤ ਜ਼ਿਆਦਾ ਸੋਹਣੇ। ਦੇਖੋ ਕਿੰਨੀ ਸੋਹਣੀ ਲੋਕੇਸ਼ਨ ਹੈਗੀ।
ਚੋਟੀ ਤੋਂ ਪਲਾਜੋ ਰੰਗ ਦੀ ਛੇ ਫੁੱਟ ਦੇ ਕਰੀਬ।
ਆ ਦੇਖੋ ਪੱਠੇ ਲੈ ਕੇ ਆਉਂਦੇ ਬਾਈ ਵਰਗੇ ਵਿਚਾਰੇ। ਆਏ ਪਿੰਡਾਂ ਦੇ ਘਰ ਦੇਖੋ ਕਿੰਨੇ ਸੋਹਣੇ ਹੈਗੇ ਜੀ। ਘਰ ਹੋਵੇ ਤਾਂ ਪਿੰਡ 'ਚ ਹੀ ਹੋਵੇ, ਸੋਹਣਾ ਸੋਹਣੇ ਆ। ਦੇਖੋ ਕਿਰਪੈਨ ਖੜੀ ਜੀ, ਕਿਰਪੈਨ। ਫਾਈਨਲੀ ਫਾਈਨਲੀ ਘਰੇ ਪਹੁੰਚ ਗਏ ਆ, ਪਿੰਡੋਂ ਆ ਗਏ। ਭਰਾਵਾ ਡਰ ਲੱਗਦਾ ਸੀਗਾ, ਪਰ ਇਹਨੇ ਨਾ ਬਹੁਤ ਗੱਡੀ ਦੀ ਨਾਸ ਮਾਰਤੀ ਬੱਬੂ ਨੇ। ਹੋਰ ਤੇ
ਗੱਡੀ ਤੂੰ ਲੈ ਕੇ ਗਈ ਆ ਪਿੰਡਾਂ ਵਿੱਚੋਂ, ਮੈਂ ਕਿਹਾ ਜੀ, ਮੈਂ ਕਿਹਾ ਪੂਰਾ ਸਹੀ ਜਗ੍ਹਾ ਲੈ ਕੇ ਚੱਲੀ, ਇਹ ਲੈ ਗਈ ਪਿੰਡਾਂ ਚੋਂ ਕੱਚੇ ਬੱਚੇ ਰਾਹ।
ਸਹੀ ਜਗ੍ਹਾ ਹੁਣ ਮੈਨੂੰ ਪਤਾ ਨਹੀਂ ਸੀ ਨਾ ਮੈਨੂੰ। ਤੇ ਆਹ ਦੇਖੋ ਗੱਡੀ ਦਾ, ਚਲੋ ਕੋਈ ਗੱਲ ਨਹੀਂ, ਗੱਡੀ ਤਾਂ ਪੂੰਝੀ ਜਾਊਗੀ, ਐ ਤਾਂ ਕੋਈ ਚੱਕਰ ਨਹੀਂ।
ਗੱਡੀ ਐਨੇ ਥੋੜਾ ਨਾ ਲਿਬਣ ਦਿੱਤੀ ਮੈਂ।
ਤੇ ਹਾਂ, ਗੱਡੀ ਵੈਸੇ ਬਾਹਰ ਲਿਬੜ ਨਹੀਂ ਦਿੱਤੀ ਗੀ। ਐ ਠੀਕ ਚਲਾਉਂਦਾ ਭਰਾਵਾ, ਡਰ ਜਾ ਹੁਣ ਨਿਕਲਿਆ ਮਾੜਾ ਮੋਟਾ ਡਰ। ਸੋ ਠੀਕ ਹੈ ਜੀ, ਤੁਹਾਨੂੰ ਅੱਜ ਦਾ ਵਲੌਗ ਸਾਡਾ ਕਿੱਦਾਂ ਦਾ ਲੱਗਿਆ ਜੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਕਮੈਂਟ ਵਧੀਆ ਵਧੀਆ ਕਰ ਦਿਓ ਬਾਈ ਜੀ ਜੇ ਕਿਸੇ ਨੂੰ। ਤੇ ਠੀਕ ਹੈ ਜੀ, ਤੇ ਮੈਂ ਗਈ ਸੀ ਅੱਜ ਐਂ ਬਣ ਕੇ, ਜੁੱਤੀ ਪਾਈ ਸੀ ਮੇਰੇ। ਸੋ ਆਹ ਕੱਪੜੇ ਹੁਣ ਆਪਾਂ ਤੈਅ ਮਾਰ ਕੇ ਰੱਖ ਦੇਣੇ ਆ, ਤੇ ਜੇ ਕਿਤੇ ਹੁਣ ਅਗਲੇ ਹੁਣ ਰੋਜ਼ ਦੇ ਵਲੌਗ ਆਇਆ ਕਰਨਗੇ ਜੀ, ਠੀਕ ਹੈ।
ਹੁਣ ਰੋਜ਼ ਲੈ ਕੇ ਜਾਇਆ ਕਰਾਂਗੇ।
ਕਿਉਂਕਿ ਹੁਣ ਗੱਡੀ, ਪਹਿਲਾਂ ਮੈਨੂੰ ਡਰ ਰਹਿੰਦਾ ਸੀਗਾ ਵੀ ਗੱਡੀ ਬੱਬੂ ਨੂੰ ਚਲਾਉਣੀ ਨਹੀਂ ਆਉਂਦੀ, ਹੁਣ ਪ੍ਰੋਪਰ ਬੱਬੂ ਵਧੀਆ ਗੱਡੀ ਚਲਾ ਲੈਂਦਾ ਹੈਗਾ। ਹੁਣ ਅਸੀਂ ਵਲੌਗ ਬਣਾਉਣ ਜਾਇਆ ਕਰਾਂਗੇ, ਬਾਹਲੀ ਦੂਰ ਨਹੀਂ ਜਾਇਆ ਕਰਨਾ, ਵੀ ਕਹਿਣ ਦਾ ਮਤਲਬ ਕਿ ਨੇੜੇ ਤੇੜੇ ਕਿਤੇ ਵੀ ਜਾ ਵੜਿਆ ਕਰਾਂਗੇ। ਸੋ ਠੀਕ ਹੈ ਜੀ, ਸੋ।